ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਕੋਫਤੇ। ਕੋਫਤੇ ਆਪਾਂ ਕੱਦੂ ਦੇ ਬਣਾਵਾਂਗੇ। ਇਹਦੇ ਲਈ ਇੱਧਰ ਮੈਂ ਕੱਦੂਕਸ਼ ਕਰਕੇ ਕੱਦੂ ਰੱਖ ਲਿਆ ਗਾ। ਇੱਧਰ ਮੈਂ ਪਿਆਜ਼, ਟਮਾਟਰ, ਲਸਣ, ਹਰੀ ਮਿਰਚ ਸਾਰੀਆਂ ਚੀਜ਼ਾਂ ਧੋ ਕੇ ਤੇ ਛਿੱਲ ਕੇ ਰੱਖ ਲਈਆਂ ਗੀਆਂ ਤੇ ਇਹਨੂੰ ਆਪਾਂ ਮਿਕਸੀ ਦੇ ਜਾਰ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ। ਤੇ ਇੱਧਰ ਆਪਾਂ ਕੋਫਤੇ ਬਣਾਉਣ ਵਾਸਤੇ ਕੱਦੂ ਦਾ ਪਹਿਲਾਂ ਪਾਣੀ ਕੱਢ ਲੈਂਦੇ ਹਾਂ। ਪਾਣੀ ਆਪਾਂ ਕਿਸੇ ਸੂਤੀ ਪੋਣੇ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਇਹਨੂੰ ਨਿਚੋੜ ਲੈਂਦੇ ਆਂਗੇ। ਹਾਂਜੀ, ਇੱਧਰ ਪੇਸਟ ਬਣਾਉਣ ਵਾਸਤੇ ਮੈਂ ਸਾਰੀਆਂ ਚੀਜ਼ਾਂ ਨੂੰ ਕੱਟ ਲਿਆ ਤੇ ਇਹਨੂੰ ਆਪਾਂ ਮਿਕਸੀ ਦੇ ਜਾਰ 'ਚ ਪਾ ਕੇ ਗ੍ਰਾਈਂਡ ਕਰ ਲੈਂਦੇ ਆਂਗੇ। ਹਾਂਜੀ, ਕੱਦੂ ਨੂੰ ਤੁਸੀਂ ਇਸ ਤਰ੍ਹਾਂ ਕਿਸੇ ਵੈਲ ਦੇ ਪੋਣੇ 'ਚ, ਮਤਲਬ ਕਿ ਪਤਲੇ ਜਿਹੇ ਸੂਤੀ ਪੋਣੇ 'ਚ ਪਾ ਕੇ ਨਿਚੋੜ ਵੀ ਸਕਦੇ ਹੋ ਚੰਗੀ ਤਰੀਕੇ ਨਾਲ, ਤੇ ਜਾਂ ਤੁਸੀਂ ਇਹਨੂੰ ਹੱਥ ਦੀ ਪਿੰਨੀ ਵੱਟ ਕੇ ਇਸ ਤਰ੍ਹਾਂ ਚੰਗੇ ਤਰੀਕੇ ਨਾਲ ਇਹਦਾ ਪਾਣੀ ਪਾਣੀ ਇਹਦਾ ਆਪਾਂ ਬਿਲਕੁਲ ਕੱਢ ਦੇਣਾ ਗਾ। ਇਸ ਪਰ ਜਿਹੜਾ ਪੋਣੇ ਵਾਲਾ ਤਰੀਕਾ ਇਹ ਸਭ ਤੋਂ ਬੈਸਟ ਹੈਗਾ। ਇਹਨੂੰ ਆਪਾਂ ਵੱਟ ਦੇ ਕੇ, ਕਿਉਂਕਿ ਹੱਥਾਂ ਨਾਲ ਓਨਾ ਪਾਣੀ ਨਹੀਂ ਨਿਕਲਦਾ ਤੇ ਇਹਦੇ ਨਾਲ ਆਪਣਾ ਸਾਰਾ ਪਾਣੀ ਕੱਦੂ ਦਾ ਨਿਕਲ ਜੂਗਾ। ਤਰੀਕੇ ਨਾਲ ਆਪਾਂ ਦਬਾਉਂਦੇ ਹੋਏ ਇਹਦਾ ਸਾਰਾ ਪਾਣੀ ਕੱਢ ਲਾਂਗੇ। ਜਿਹੜਾ ਇਹ ਪਾਣੀ ਹੈ, ਇਹ ਆਪਾਂ ਵੇਸਟ ਨਹੀਂ ਕਰਨਾਗਾ, ਇਹ ਬਹੁਤ ਹੈਲਦੀ ਹੁੰਦਾਗਾ। ਆਟਾ ਗੁੰਨਣ ਵੇਲੇ ਆਪਾਂ ਇਹਨੂੰ ਵਿੱਚ ਯੂਜ਼ ਕਰ ਸਕਦੇ ਹਾਂ, ਜਾਂ ਆਪਾਂ ਜਦੋਂ ਸਬਜ਼ੀ ਬਣਾ ਰਹੇ ਹੁੰਦੇ ਹਾਂ ਤਾਂ ਉਹ ਸਬਜ਼ੀ 'ਚ ਪਾਣੀ ਦੇ ਥਾਂ ਤੇ ਵੀ ਆਪਾਂ ਉਦੋਂ ਵੀ ਆਪਾਂ ਇਸ ਦੀ ਵਰਤੋਂ ਕਰ ਸਕਦੇ ਹਾਂ। ਇਸ ਤਰ੍ਹਾਂ ਚੰਗੇ ਤਰੀਕੇ ਨਾਲ ਆਪਾਂ ਜਿਹੜਾ ਇਹਦਾ ਸਾਰਾ ਪਾਣੀ ਕੱਢ ਲਿਆ। ਲਓ ਜੀ, ਆਪਾਂ ਚੰਗੇ ਤਰੀਕੇ ਨਾਲ ਨਿਚੋੜ ਲਏ ਆ ਤੇ ਸਾਰਾ ਇਹਦਾ ਪਾਣੀ ਨਿਕਲ ਗਿਆ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ, ਬਹੁਤ ਨਰਮ ਨਰਮ ਕੋਫਤੇ ਬਣ ਕੇ ਤਿਆਰ ਹੋਣਗੇ। ਤੁਸੀਂ ਐਂਡ ਤੱਕ ਸਾਡੀ ਵੀਡੀਓ ਨਾਲ ਬਣੇ ਰਹੋ। ਹਾਂਜੀ, ਹੁਣ ਮੈਂ ਇਹਦੇ 'ਚ ਐਡ ਕਰੂੰਗੀ ਮਸਾਲੇ। ਪਹਿਲਾਂ ਆਪਾਂ ਇੱਕ ਬਰੀਕ ਕੱਟ ਲਿਆ ਪਿਆਜ਼, ਇੱਕ ਪਿਆਜ਼ ਪਾ ਦਾਂਗੇ ਆਪਾਂ ਬਰੀਕ ਕੱਟਿਆ ਹੋਇਆ।
ਇੱਕ ਚਮਚਾ ਆਪਾਂ ਪਾਵਾਂਗੇ ਜੀਰੇ ਦਾ। ਇਹ ਜਿਹੜੇ ਨੂਣ ਮਿਰਚ ਮਸਾਲਾ ਆਪਾਂ ਐਡ ਇਹਦੇ 'ਚ ਕਰਨਾ ਗਾ, ਇਹ ਤੁਸੀਂ ਆਪਦੇ ਟੇਸਟ ਅਨੁਸਾਰ ਕਰਨਾ ਗਾ। ਅੱਧਾ ਕੁ ਚਮਚ ਮੈਂ ਪਾਉਂਗੀ ਨਮਕ ਦਾ, ਅੱਧਾ ਚਮਚ ਪਾਉਂਗੀ ਮੈਂ ਲਾਲ ਮਿਰਚਾਂ ਤੇ ਅੱਧਾ ਚਮਚ ਹੀ ਮੈਂ ਪਾਉਂਗੀ ਹਲਦੀ ਦਾ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਰਲਾ ਲੈਂਦੇ ਹਾਂ। ਹਾਂਜੀ, ਇੱਧਰ ਮੈਂ ਇੱਕ ਕੌਲੀ ਨਿੱਕੀ ਬੇਸਨ ਦੀ ਲਈ ਹੈਗੀ। ਇਹ ਆਪਾਂ ਬੇਸਨ ਓਨਾ ਹੀ ਐਡ ਕਰਨਾ ਜਿੰਨੇ ਨਾਲ ਇਹ ਵਧੀਆ ਆਪਣੇ ਵੀ ਪਕੌੜੇ ਬਣਾਉਣ ਵਾਲਾ ਬੈਟਰ ਆ ਜਿਹੜਾ ਤਿਆਰ ਹੋ ਜੇ। ਜ਼ਿਆਦਾ ਵੀ ਨਹੀਂ ਪਾਉਣਾ ਆਪਾਂ ਤੇ ਜ਼ਿਆਦਾ ਪਤਲਾ ਵੀ ਨਹੀਂ ਰੱਖਣਾਗਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਆਪਾਂ। ਇਹ ਇੱਕ ਕਿਲੋ ਕੱਦੂ ਦੇ ਆਪਾਂ ਬਣਾ ਰਹੇ ਆਂਗੇ। ਇੱਕ ਕਿਲੋ ਕੱਦੂ ਦੇ ਵਿੱਚੋਂ ਇਹ ਆਪਾਂ ਕੱਢਿਆ ਗਾ ਮਟੀਰੀਅਲ ਜਿਹੜਾ ਕੱਢਿਆ ਗਾ ਕੱਦੂਕਸ਼ ਕਰਕੇ, ਤੇ ਇਹਦੇ 'ਚ ਇੱਕ ਕੌਲੀ ਬੇਸਣ ਦੀ ਪਊਗੀ ਤੇ ਬਹੁਤ ਸੋਹਣੇ ਬਣ ਜਾਣੇ ਆ ਇੰਨੇ ਨਾਲ ਹੀ। ਤੁਸੀਂ ਇਹਨੂੰ ਹੱਥ ਨਾਲ ਵੀ ਵਾਈਂਡ ਕਰ ਸਕਦੇ ਹੋ, ਤੁਸੀਂ ਇਹਨੂੰ ਹੱਥ ਨਾਲ ਵੀ ਘੋਲ ਸਕਦੇ ਹੋ ਤੇ ਜਾਂ ਕਿਸੇ ਚਮਚੇ ਜਾਂ ਕੜਛੀ ਦੀ ਮਦਦ ਨਾਲ ਵੀ ਕਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਬਿਲਕੁਲ ਪਰਫੈਕਟ ਤਿਆਰ ਹੋ ਗਿਆ ਇਹ। ਵੇਖੋ, ਇਹ ਆਪਣੇ ਨਰਮ ਨਰਮ ਵਧੀਆ ਕੋਫਤੇ ਬਣਨਗੇ। ਬਹੁਤ ਸੋਹਣਾ ਇਹ ਦੇਖੋ ਬਣ ਗਿਆ ਬੈਟਰ ਤੇ ਵਧੀਆ ਇਹ ਐਂ ਇਕੱਠਾ ਹੁੰਦਾ ਗਾ। ਆ ਦੇਖੋ, ਗੋਲ ਗੋਲ ਵਧੀਆ ਸ਼ੇਪ 'ਚ ਬਣ ਕੇ ਇਹਨਾਂ ਨੇ ਤਿਆਰ ਹੋਣਾ। ਇਸ ਤਰੀਕੇ ਨਾਲ ਆਪਾਂ ਗੋਲ ਗੋਲ ਸਾਰੇ ਬਣਾ ਲਾਂਗੇ। ਹਾਂਜੀ, ਇਹ ਆਪਣਾ ਘੋਲ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਤੇ ਇੱਕ ਕੌਲੀ ਛੋਟੀ ਹੈ ਜਿਹੜੀ ਵੇਸਣ ਦੀ ਲੱਗੀ ਹੈਗੀ ਇੱਕ ਕਿਲੋ ਕੱਦੂ ਦੇ ਕੋਫਤੇ ਬਣਾਉਣ ਲਈ। ਤੇ ਹੁਣ ਆਪਾਂ ਕੜਾਹੀ ਗਰਮ ਕਰਦੇ ਹਾਂ। ਹਾਂਜੀ, ਇੱਧਰ ਮੈਂ ਕੜਾਹੀ ਗਰਮ ਧਰ ਲਈ ਆ। ਕੜਾਹੀ 'ਚ ਮੈਂ ਦੋ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾਈਆਂ, ਤੁਸੀਂ ਇਹ ਰਿਫਾਈਂਡ 'ਚ ਵੀ ਬਣਾ ਸਕਦੇ ਹੋਗੇ। ਤੇ ਤੇਲ ਨੂੰ ਆਪਾਂ ਚੰਗੇ ਤਰੀਕੇ ਨਾਲ ਕਲਕਣ ਦਿੰਨੇ ਆ। ਹਾਂਜੀ, ਤੇਲ ਆਪਣਾ ਜਿਹੜਾ ਚੰਗੇ ਤਰੀਕੇ ਨਾਲ ਕਲਕ ਗਿਆ। ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲਾਂਗੇ ਤੇ ਇੱਧਰ ਥੋੜਾ ਜਿਹਾ ਕੌਲੀ 'ਚ ਆਪਾਂ ਲਵਾਂਗੇ ਪਾਣੀ। ਪਾਣੀ ਦਾ ਹੱਥ ਲਾਉਂਦੇ ਹੋਏ ਆਪਾਂ ਗੋਲ ਸ਼ੇਪ 'ਚ ਇਹਨਾਂ ਨੂੰ ਬਣਾਉਂਦੇ ਹੋਏ ਫਰਾਈ ਕਰ ਲਾਂਗੇ। ਇਸ ਤਰੀਕੇ ਨਾਲ ਬਹੁਤ ਸੋਹਣੇ ਇਹ ਇਕੱਠੇ ਹੋ ਕੇ ਨਾ ਵਧੀਆ ਬਣਦੇ ਹੈਗੇ ਗੋਲ ਗੋਲ। ਜਦੋਂ ਆਪਾਂ ਚੰਗੇ ਤਰੀਕੇ ਨਾਲ ਪਾਣੀ ਕੱਢ ਲੈਂਦੇ ਆ ਪਹਿਲਾਂ, ਤੇ ਫਿਰ ਇਹ ਬਾਅਦ ਚ ਪਾਣੀ ਨਹੀਂ ਛੱਡਦੇਗੇ। ਇੱਕ ਜਿਹੜਾ ਆਪਾਂ ਵਿੱਚ ਨਮਕ ਪਾਉਣਾਗਾ, ਉਹ ਆਪਾਂ ਜਦੋਂ ਕੱਢਣੇ ਹੈਗੇ, ਫਰਾਈ ਕਰਨੇ ਆ, ਫਿਰ ਉਦੋਂ ਹੀ ਪਾਉਣਾਗਾ। ਮਸਾਲਾ ਇਹਦੇ 'ਚ ਪਹਿਲਾਂ ਐਡ ਕਰਕੇ ਨਹੀਂ ਰੱਖਣਾ ਇਹ ਘੋਲ 'ਚ।
ਤੁਰਤ ਹੀ ਪਾ ਕੇ ਆਪਾਂ ਤਿਆਰ ਕਰਨੇ ਆਂਗੇ, ਫਿਰ ਬਹੁਤ ਸੋਹਣੀ ਸ਼ੇਪ 'ਚ ਵਧੀਆ ਬਣ ਕੇ ਤਿਆਰ ਹੋਣਗੇ। ਨਾਲੇ ਤਾਂ ਇਹ ਖਿੱਲਰਨੇ ਨਹੀਂਗੇ ਤੇ ਨਾਲੇ ਨਰਮ ਨਰਮ ਬਣਨਗੇ। ਇਸ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਕੱਢ ਲਾਂਗੇ। ਮੀਡੀਅਮ ਗੈਸ ਤੇ ਇਹਨਾਂ ਨੂੰ ਸੇਕ ਲਾਂਗੇ ਤਾਂ ਕਿ ਅੰਦਰ ਤੱਕ ਵਧੀਆ ਪੱਕ ਜਾਣ। ਵਧੀਆ ਦੇਖੋ ਗੋਲ ਸ਼ੇਪ 'ਚ ਵਧੀਆ ਤਿਆਰ ਹੋਣਗੇ ਇਹ। ਹਾਂਜੀ, ਜਿਵੇਂ ਜਿਵੇਂ ਇਹ ਬਣੀ ਜਾਣਗੇ ਉਵੇਂ ਆਪਾਂ ਕੱਢੀ ਜਾਵਾਂਗੇ ਇਹਨਾਂ ਨੂੰ, ਥੋੜ੍ਹੇ ਥੋੜ੍ਹੇ ਕਰਕੇ ਪਾਈ ਜਾਵਾਂਗੇ। ਜ਼ਿਆਦਾ ਆਪਾਂ ਨੂੰ ਤੇਲ ਰਿਫਾਇੰਡ ਪਾਉਣ ਦੀ ਜ਼ਰੂਰਤ ਨਹੀਂ ਗੀ। ਥੋੜ੍ਹੇ ਥੋੜ੍ਹੇ ਕਰਕੇ ਆਪਾਂ ਕੱਢ ਲਾਂਗੇ, ਦੋ ਦੋ ਤਿੰਨ ਤਿੰਨ ਪਾ ਕੇ। ਆ ਦੇਖੋ ਕਿੱਡੇ ਸੋਹਣੇ ਆਪਣੇ ਬਣ ਕੇ ਕੋਫਤੇ ਤਿਆਰ ਹੋ ਰਹੇ ਹੈਗੇ। ਬਸ ਇਹ ਮੀਡੀਅਮ ਗੈਸ ਤੇ ਆਪਾਂ ਸੇਕ ਲੈਣੇ ਆ, ਫਿਰ ਬਹੁਤ ਸੋਹਣੇ ਤਿਆਰ ਹੋਣਗੇ ਇਹ। ਵਧੀਆ ਕਲਰ ਆਊਗਾ ਇਹਨਾਂ ਦਾ ਤੇ ਵਧੀਆ ਸ਼ੇਪ ਬਣੂਗੀ। ਇੱਕੋ ਜਿਹੀ ਸ਼ੇਪ 'ਚ ਆਪਾਂ ਬਸ ਇਹਨਾਂ ਨੂੰ ਪਾਈ ਜਾਣਾਗਾ। ਬਸ ਬੇਸਣ ਪਾਉਣ ਵੇਲੇ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਓ ਵੀ ਬੇਸਣ ਤੁਸੀਂ ਓਨਾ ਹੀ ਪਾਉਣਾ ਜਿੰਨੇ ਨਾਲ ਇਹ ਜੁੜ ਜਾਣ। ਜ਼ਿਆਦਾ ਬੇਸਣ ਪਾ ਕੇ ਬਣਾਉਂਗੇ ਫਿਰ ਉਹ ਓਨੀ ਟੇਸਟੀ ਨਹੀਂ ਬਣਨਗੇ। ਹਾਂਜੀ, ਆਪਾਂ ਸਾਰੇ ਕੋਫਤੇ ਬਣਾ ਲਏ ਹੈਗੇ। ਕੋਫਤੇ ਆਪਣੇ ਬਿਲਕੁਲ ਬਣ ਕੇ ਤਿਆਰ ਆ। ਦੇਖੋ ਕਿੱਡੇ ਸੋਹਣੇ ਨਰਮ ਨਰਮ ਬਣੇ ਹੈਗੇ ਇਹ। ਦੇਖੋ ਵਿੱਚੋਂ ਵੀ ਵਧੀਆ ਪੱਕ ਗਏ ਆ ਤੇ ਹੁਣ ਇਹਨਾਂ ਦੀ ਆਪਾਂ ਸਬਜ਼ੀ ਬਣਾਉਂਦੇ ਆ। ਹਾਂਜੀ, ਕੋਫਤੇ ਆਪਣੇ ਬਣ ਕੇ ਤਿਆਰ ਆ ਤੇ ਇੱਧਰ ਆਪਾਂ ਕੜਾਹੀ ਧਰ ਲਈ ਹੈਗੀ। ਇਹ 'ਚ ਥੋੜ੍ਹਾ ਜਿਹਾ ਤੇਲ ਪਾ ਲਿਆ ਮੈਂ ਸਰ੍ਹੋਂ ਦਾ ਤੇ ਤੇਲ ਨੂੰ ਆਪਾਂ ਕਲਕਣ ਦਿੰਦੇ ਆ ਤੇ ਆਪਾਂ ਸਬਜ਼ੀ ਬਣਾਉਂਦੇ ਆ ਕੋਫਤਿਆਂ ਦੀ ਜੀ। ਹਾਂਜੀ, ਤੇਲ ਆਪਣਾ ਕਲਕ ਗਿਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਅੱਧਾ ਕੁ ਚਮਚ ਜੀਰੇ ਦਾ, ਅੱਧਾ ਕੁ ਚਮਚ ਤੁਸੀਂ ਸੌਂਫ ਦਾ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵੱਧ ਜੂਗਾ ਸਬਜ਼ੀ ਦਾ। ਤੇ ਸੌਂਫ ਆਪਣੇ ਜਿਹੜੇ ਇਹਨਾਂ ਨੂੰ ਸੇਕ ਲੱਗ ਗਿਆ ਤੇ ਹੁਣ ਆਪਾਂ ਜਿਹੜਾ ਪੇਸਟ ਬਣਾਇਆ ਸੀਗਾ ਉਹ ਪਾ ਦਾਂਗੇ। ਹਾਂਜੀ, ਹੁਣ ਇਹ ਆਪਾਂ ਆਪਣੇ ਪੇਸਟ ਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਵਧੀਆ ਇਹਦੀ ਗ੍ਰੇਵੀ ਬਣਾ ਕੇ ਆਪਾਂ ਤਿਆਰ ਕਰਾਂਗੇ ਸੰਘਣੀ ਸੰਘਣੀ ਤਰੀ ਕੋਫਤਿਆਂ ਵਾਸਤੇ। ਹਾਂਜੀ, ਆਪਣਾ ਮਸਾਲਾ ਜਿਹੜਾ ਇਹ ਭੁੱਜਦੇ ਨੂੰ ਦੋ ਮਿੰਟ ਹੋ ਗਏ ਆ ਤੇ ਹੁਣ ਇਹਦੇ 'ਚ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਇੱਕ ਚਮਚ ਮੈਂ ਪਾਉਂਗੀ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਗਾ। ਜੇ ਤੁਹਾਡੇ ਕੋਲੇ ਹੈ ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਮੈਂ ਲਾਲ ਮਿਰਚ ਨੂੰ ਸਕਿੱਪ ਕਰੂੰਗੀ ਕਿਉਂਕਿ ਮੈਂ ਹਰੀਆਂ ਮਿਰਚਾਂ ਪਾਈਆਂ ਇਹਦੇ 'ਚ ਤੇ ਮਿਰਚਾਂ ਜ਼ਿਆਦਾ ਕੌੜੀਆਂ, ਇਸ ਕਰਕੇ ਮੈਂ ਲਾਲ ਮਿਰਚ ਸਕਿੱਪ ਕਰਤੀ। ਅੱਧਾ ਚਮਚ ਮੈਂ ਪਾਇਆ ਨਮਕ ਦਾ, ਕਿਉਂਕਿ ਆਪਾਂ ਜਦੋਂ ਕੋਫਤੇ ਬਣਾਏ ਉਹਦੇ ਵਿੱਚ ਵੀ ਪਾਇਆ ਸੀ ਲੂਣ, ਇਸ ਕਰਕੇ ਮੈਂ ਅੱਧਾ ਹੀ ਚਮਚ ਪਾਇਆ ਗਾ। ਤੁਸੀਂ ਸਾਰੇ ਮਸਾਲੇ ਆਪਦੇ ਟੇਸਟ ਅਨੁਸਾਰ ਪਾਉਣੇ ਹੈਗੇ ਤੇ ਆਪਦੀ ਲੋੜ ਅਨੁਸਾਰ ਪਾਉਣੇ ਹੈਗੇ। ਇੱਕ ਚਮਚ ਆਪਾਂ ਹਲਦੀ ਦਾ ਪਾਤਾ।
ਤੇ ਇੱਕ ਚਮਚਾ ਆਪਾਂ ਪਾਵਾਂਗੇ ਧਨੀਆ ਪਾਊਡਰ ਦਾ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨਾਂਗੇ, ਜਿੰਨਾ ਚਿਰ ਵਧੀਆ ਸੋਹਣੀ ਕਲਰ ਨਹੀਂ ਆ ਜਾਂਦਾ ਤੇ ਸੋਹਣੀ ਗ੍ਰੇਵੀ ਆਪਣੀ ਤਿਆਰ ਨਹੀਂ ਹੋ ਜਾਂਦੀ, ਓਨਾ ਚਿਰ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਪਹਿਲਾਂ ਭੁੰਨਾਂਗੇ। ਮਸਾਲੇ ਜਿਹੜੇ ਚੰਗੇ ਤਰੀਕੇ ਨਾਲ ਮਿਕਸ ਹੋ ਗਏ ਆਪਣੇ ਪੇਸਟ 'ਚ, ਬਹੁਤ ਸੋਹਣਾ ਕਲਰ ਆ ਗਿਆ। ਤੇ ਹੁਣ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਜਿਹੜੇ ਮਿਕਸੀ ਵਾਲੇ ਜੱਗ 'ਚ ਆਪਾਂ ਪੇਸਟ ਬਣਾਇਆ ਨਾ, ਬਸ ਉਸੇ ਨੂੰ ਧੋ ਕੇ ਥੋੜ੍ਹਾ ਜਿਹਾ ਪਾ ਦਾਂਗੇ ਇਹਦੇ 'ਚ ਆਪਾਂ। ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਭੁੰਨਦੇ ਹੋਏ ਵਧੀਆ ਗ੍ਰੇਵੀ ਤਿਆਰ ਕਰ ਲਾਂਗੇ। ਹਾਂਜੀ, ਆਪਣਾ ਪੇਸਟ ਆ ਜਿਹੜਾ ਚੰਗੇ ਤਰੀਕੇ ਨਾਲ ਭੁੱਜ ਗਿਆ। ਇਹਦੇ ਵਿੱਚ ਮੈਂ ਟਮਾਟਰ ਪਾਇਆ, ਜੇ ਤੁਸੀਂ ਟਮਾਟਰ ਨਹੀਂ ਪਾਇਆ ਤਾਂ ਤੁਸੀਂ ਹੁਣ ਇਸ ਵਿੱਚ ਇੱਕ ਕੌਲੀ ਦਹੀਂ ਦੀ ਪਾ ਸਕਦੇ ਹੋਗੇ। ਜੇ ਦੋਨੇ ਚੀਜ਼ਾਂ ਪਾਉਣੀਆਂ ਤਾਂ ਤੁਸੀਂ ਤਾਂ ਵੀ ਦਹੀਂ ਵੀ ਪਾ ਸਕਦੇ ਆ, ਟਮਾਟਰ ਵੀ ਪਾ ਸਕਦੇ ਆ। ਟੇਸਟ ਇਹਦਾ ਦੋਨਾਂ ਚੀਜ਼ਾਂ ਨਾਲ ਹੀ ਵਧੀਆ ਆਉਂਦਾ ਗਾ। ਹਾਂਜੀ, ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਪਾਣੀ। ਪਾਣੀ ਤੁਸੀਂ ਇਹ ਜਿਹੜਾ ਆਪਦੇ ਲੋੜ ਅਨੁਸਾਰ ਪਾਉਣਾ, ਕਿੰਨੀ ਤੁਸੀਂ ਸੰਘਣੀ ਰੱਖਣੀ ਹੈ ਸਬਜ਼ੀ ਜਾਂ ਪਤਲੀ ਰੱਖਣੀ ਆ, ਉਸ ਹਿਸਾਬ ਦਾ ਪਾਇਓ। ਦੇਖੋ, ਵਧੀਆ ਤਰੀ ਆਪਣੀ ਬਣ ਗਈ ਆ, ਬਹੁਤ ਸੋਹਣਾ ਕਲਰ ਆ ਗਿਆ। ਤੇ ਇਹਨੂੰ ਆਪਾਂ ਦੋ ਤਿੰਨ ਉਬਾਲੇ ਆਉਣ ਦਿੰਦੇ ਆਂਗੇ। ਹਾਂਜੀ, ਮੈਂ ਇੰਨੀ ਕੁ ਪਤਲੀ ਰੱਖਣੀ ਹੈਗੀ ਤਰੀ ਇਹਦੀ, ਇੰਨੀ ਕੁ ਪਰਫੈਕਟ ਆ ਗਈ, ਕਿਉਂਕਿ ਇਹ ਜ਼ਿਆਦਾ ਪਤਲੀ ਵੀ ਨਹੀਂ ਚੰਗੀ ਲੱਗਦੀ ਇਹ ਸਬਜ਼ੀ ਤੇ ਜ਼ਿਆਦਾ ਸੰਘਣੀ ਵੀ ਨਹੀਂ ਚੰਗੀ ਲੱਗਦੀ ਗੀ। ਇਸ ਲਈ ਹੁਣ ਗੈਸ ਆਪਾਂ ਕਰ ਲਾਂਗੇ ਮੀਡੀਅਮ ਤੇ ਇਹਨੂੰ ਢੱਕ ਕੇ ਦੋ ਤਿੰਨ ਉਬਾਲੇ ਆਉਣ ਦਿੰਨੇ ਆ। ਦੋ ਕੁ ਮਿੰਟਾਂ ਲਈ ਆਪਾਂ ਇਹਨੂੰ ਰਿੱਝਣ ਦਿੰਨੇ ਆ। ਹਾਂਜੀ, ਤਰੀ ਆਪਣੀ ਬਿਲਕੁਲ ਤਿਆਰ ਆ ਗਈ ਗ੍ਰੇਵੀ, ਬਹੁਤ ਸੋਹਣਾ ਕਲਰ ਆ ਗਿਆ ਇਹਦੇ ਤੇ, ਵਧੀਆ ਰਿੱਝ ਗਈ ਆ ਇਹ। ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਜਿਹੜੇ ਬਣਾਏ ਆ ਕੋਫਤੇ। ਆਪਾਂ ਇਹਨੂੰ ਦੋ ਮਿੰਟ ਦਾ ਸੇਕ ਲਵਾਵਾਂਗੇ ਤਾਂ ਕਿ ਸਾਰੇ ਆਪਣੇ ਮਸਾਲਿਆਂ ਦਾ ਟੇਸਟ ਆ ਉਹ ਚੰਗੇ ਤਰੀਕੇ ਨਾਲ ਇਹਨਾਂ ਦੇ ਵਿੱਚ ਰਚ ਜੇ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ।
ਸਾਡੀ ਜਿਹੜੀਆਂ ਰੈਸਪੀਜ਼ ਹੁੰਦੀਆਂ, ਇਹ ਬਿਲਕੁਲ ਈਜੀ ਹੁੰਦੀਆਂ। ਘਰ ਦੇ ਆਪਾਂ ਜਿਹੜਾ ਜੋ ਸਮਾਨ ਆਪਣੀ ਰਸੋਈ ਵਿੱਚ ਹੁੰਦਾ, ਉਸੇ ਚੋਂ ਤਿਆਰ ਕੀਤੀਆਂ ਹੁੰਦੀਆਂ ਇਹ। ਕੋਈ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਆਹ ਚੀਜ਼ ਬਣਾਉਣੀ ਹੈ ਤੇ ਬਾਜ਼ਾਰੋਂ ਲੈ ਕੇ ਆਉਣਾ ਪਊਗਾ ਪਹਿਲਾਂ ਆਪਾਂ ਨੂੰ ਸਮਾਨ। ਘਰ ਦੇ ਸਮਾਨ ਨਾਲ ਆਪਾਂ ਬਹੁਤ ਵਧੀਆ ਸਬਜ਼ੀ ਹੈ ਜਿਹੜੀ ਬਣਾ ਕੇ ਤਿਆਰ ਕਰ ਸਕਦੇ ਆਂਗੇ, ਜਾਂ ਕੋਈ ਵੀ ਰੈਸਪੀ ਬਣਾ ਰਹੇ ਹਾਂ ਤਾਂ ਘਰ ਦੇ ਸਮਾਨ ਨਾਲ ਵੀ ਬਹੁਤ ਸੋਹਣੀ ਤਿਆਰ ਹੋ ਜਾਂਦੀ ਆ। ਥੋੜ੍ਹੀ ਜਿਹੀ ਆਪਾਂ ਨੂੰ ਮਿਹਨਤ ਦੀ ਜ਼ਰੂਰਤ ਹੁੰਦੀ ਹੈਗੀ। ਤੇ ਦੇਖੋ, ਇੱਧਰ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਬਸ ਥੋੜ੍ਹਾ ਜਿਹਾ ਇਹਨੂੰ ਆਪਾਂ ਸੇਕ ਹੋਰ ਲਾਵਾਂਗੇ। ਹਾਂਜੀ, ਸਬਜ਼ੀ ਆਪਣੀ ਵਧੀਆ ਤਿਆਰ ਹੋ ਗਈ। ਹੁਣ ਇਹਦੇ 'ਚ ਆਪਾਂ ਪਾਵਾਂਗੇ ਇੱਕ ਚਮਚ ਕਸੂਰੀ ਮੇਥੀ ਦਾ। ਇਹ ਤੁਸੀਂ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵੱਧ ਜਾਣਾਗਾ। ਤੁਸੀਂ ਧਨੀਆ ਵੀ ਕੱਟ ਕੇ ਪਾਉਣਾਗਾ ਤੇ ਪਰ ਮੇਥੀ ਨੂੰ ਜ਼ਰੂਰ ਪਾਉਣਾ, ਮੇਥੀ ਨਹੀਂ ਸਕਿਪ ਕਰਨੀ। ਧਨੀਆ ਪਾਉਣਾ ਤੁਹਾਡੀ ਚੋਇਸ ਆਗੀ, ਜੇ ਨਹੀਂ ਵੀ ਹੈਗਾ ਤਾਂ ਤੁਸੀਂ ਧਨੀਆ ਸਕਿਪ ਕਰ ਸਕਦੇ ਹੋ, ਪਰ ਮੇਥੀ ਜ਼ਰੂਰ ਪਾਇਓ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਆ। ਹੁਣ ਇਹਨੂੰ ਆਪਾਂ ਵਰਤਾਉਣ ਦੀ ਤਿਆਰੀ ਕਰਦੇ ਹਾਂ। ਦੇਖੋ ਜੀ, ਵਧੀਆ ਬਣ ਕੇ ਸਬਜ਼ੀ ਤਿਆਰ ਹੋ ਗਈ ਆਪਣੀ। ਕੋਈ ਆਪਣੇ ਕੋਫਤੇ ਇਹਦੇ ਵਿੱਚ ਘੁਲੇ ਨਹੀਂਗੇ, ਵਧੀਆ ਨਰਮ ਨਰਮ ਮੁਲਾਇਮ ਮੁਲਾਇਮ ਕੋਫਤੇ ਬਣ ਕੇ ਤਿਆਰ ਹੋਏ ਆ, ਕੋਈ ਸਖਤ ਨਹੀਂ ਹੋਏ ਇਹ। ਤੁਸੀਂ ਇੱਕ ਵਾਰ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਤਾਂ ਤੁਹਾਨੂੰ ਵਾਰ-ਵਾਰ ਇਸੇ ਤਰ੍ਹਾਂ ਬਣਾਉਣ ਦੀ ਫਰਮਾਇਸ਼ ਆਊਗੀ। ਹਾਂਜੀ, ਇਹ 'ਚ ਇੱਕ ਚਮਚ ਤੁਸੀਂ ਮੱਖਣੀ ਦਾ ਜ਼ਰੂਰ ਪਾ ਲਿਓ ਤਾਂ ਕਿ ਇਹਦਾ ਟੇਸਟ ਆ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਵੇ। ਤੇ ਦੇਖੋ ਲੈ, ਆਪਣੀ ਸਬਜ਼ੀ ਬਿਲਕੁਲ ਤਿਆਰ ਆ। ਮੈਂ ਹੁਣ ਇਹਨੂੰ ਕਰਦੀ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।